ਸਤਿ ਸਤਿ ਸ਼੍ਰੀ ਅਕਾਲ। ਇਸ ਟਾਈਮ ਮੈਨੂੰ ਲੱਗਦਾ ਵੀ ਜਿਹੜੇ ਅਬੋਹਰ ਵਿੱਚ ਸਾਹਮਣੇ ਚਿਹਰੇ ਖੜੇ ਨੇ, ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਸਾਡੇ ਨਾਲ ਨੇ ਉੱਘੇ ਸਮਾਜ ਸੇਵੀ ਰਾਜੂ ਚਰਾਇਆ ਜੀ, ਉਨ- ਉਹਨਾਂ ਦੇ ਨਾਲ ਨੇ ਸੋਨੂ ਸਵਾਮੀ ਜੀ, ਇਧਰ ਪੁਨੀਤ ਅਰੋੜਾ ਜੀ ਖੜੇ ਨੇ, ਹੋਰ ਵੀ ਸਾਡੇ ਜਿਹੜੇ ਭਰਾ ਖੜੇ ਨੇ। ਮਸਲਾ ਕੀ ਏ? ਸਰਕਾਰ ਕਹਿੰਦੀ ਏ ਯੁੱਧ ਨਸ਼ਿਆਂ ਵਿਰੁੱਧ, ਇੱਥੋਂ ਤੱਕ ਕਿ ਜਿਹੜੇ ਨਸ਼ੇ ਵੇਚ ਰਹੇ ਨੇ ਉਹਨਾਂ ਦੇ ਘਰ ਤੱਕ ਢਾਰੀ ਏ ਤੇ ਵੱਡੀਆਂ ਵੱਡੀਆਂ ਰੋਜ਼ ਐਡਾਂ ਚੱਲ ਰਹੀਆਂ ਨੇ, ਪੰਜਾਬ ਵਿੱਚ ਸਰਕਾਰ ਨਸ਼ੇ ਖਤਮ ਕਰ ਰਹੀ ਏ। ਦੂਜੇ ਪਾਸੇ ਅਬੋਹਰ ਦਾ ਸਾਹਮਣੇ ਆ ਚਿਹਰਾ ਖੜਾ, ਮੈਨੂੰ ਦੱਸਣ ਦੀ ਲੋੜ ਨਹੀਂ ਇਹ ਕੌਣ ਹੈ। ਕਰੀਬ ਕਰੀਬ ਅਬੋਹਰ ਦੇ ਨਹੀਂ, ਆਸੇ-ਪਾਸੇ ਇਲਾਕੇ ਦੇ ਜ਼ਿਲ੍ਹਿਆਂ 'ਚ ਲੋਕ ਜਾਣਦੇ ਹੋਣਗੇ ਵੀ ਇਹ ਕੌਣ ਹੈ। ਰਾਜਨ ਝੂਠ ਮਾਰ ਸਕਦਾ ਹੈ, ਭਿੰਦਾ ਝੂਠ ਮਾਰ ਸਕਦਾ ਹੈ, ਪਨੀਤ ਵੀ ਝੂਠ ਮਾਰ ਸਕਦਾ ਹੈ, ਪਰ ਇਹ ਸ਼ਖਸ ਉਦਣ ਨਾਲ ਸੀ ਮੌਕੇ ਤੇ। ਇੱਕ ਮੁੰਡੇ ਨੂੰ ਟੀਕਾ ਲਾ ਰਿਹਾ ਹੈ, ਉਸ ਨੂੰ ਫੜਿਆ ਜਾਂਦਾ ਹੈ, ਭਾਈ ਇਹ ਸਮਾਨ ਕਿੱਥੋਂ ਲਿਆਇਆ ਹੈ? ਉਹਦੀ ਨਿਸ਼ਾਨਦੇਹੀ ਤੇ ਇਹ ਸੱਜਣ ਜਿਹੜੇ ਘਰੋਂ ਉਹ ਸਮਾਨ ਲਿਆਇਆ ਉੱਥੇ ਪਹੁੰਚਦੇ ਨੇ ਤੇ ਅੱਗੋਂ ਅੱਗੇ ਤੁਹਾਨੂੰ ਆਪ ਹੀ ਦੱਸ ਦਿੰਦੇ ਨੇ। ਚਰਾਇਆ ਸਾਹਿਬ, ਜਦੋਂ ਤੁਸੀਂ ਉਸ ਘਰ ਪਹੁੰਚੇ ਤਾਂ ਉੱਥੇ ਤੁਸੀਂ ਜਾ ਕੇ ਕੀ ਦੇਖਿਆ?
ਭਰਪੂਰ ਨਸ਼ਾ, ਇੰਜੈਕਸ਼ਨ, ਟੀਕੇ, ਸਰਿੰਜਾਂ, ਗੋਲੀਆਂ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਦੇ ਘਰ ਦੇ ਅੰਦਰ ਪਈਆਂ। ਕੁਝ ਨਗਦੀ ਵੀ ਜਿਹੜੀਆਂ ਸਾਨੂੰ ਪੁਲਿਸ ਦੀ ਮੌਜੂਦਗੀ ਵਿੱਚ ਬਰਾਮਦ ਹੋਈਆਂ। ਮੇਰੇ ਨਾਲ ਸੋਨੂ ਸਵਾਮੀ ਜੀ, ਪੁਨੀਤ ਅਰੋੜਾ ਜੀ ਔਰ ਬਾਰ ਐਸੋਸੀਏਸ਼ਨ ਤੋਂ ਵੀ ਸੀਗੇ ਸ਼ੰਟੀ ਜੀ। ਅਸੀਂ ਚਾਰ ਸਾਥੀ ਮੌਕੇ ਤੇ ਇਕੱਠੇ ਸੀ। ਮੌਕੇ ਜਾ ਕੇ ਸਾਰੀਆਂ ਚੀਜ਼ਾਂ ਬਰਾਮਦਗੀ ਕਰਾਉਣ ਤੋਂ ਬਾਅਦ ਨਿਚੋੜ ਕੁਝ ਵੀ ਨਹੀਂ ਨਿਕਲਿਆ ਔਰ ਇਹ ਕਹਿ ਦਿੱਤਾ ਗਿਆ ਵੀ ਇਹ ਮੈਡੀਕਲ ਨਸ਼ਾ ਹੈ, ਇਹ ਮੈਡੀਕਲ ਡਰੱਗ ਇੰਸਪੈਕਟਰ ਨੂੰ ਬੁਲਾਇਆ ਗਿਆ ਹੈ, ਉਹ ਦੱਸਣਗੇ। ਉਹਨਾਂ ਨੇ ਰਾਤ ਨੂੰ ਲਗਭਗ ਉਹ ਲੜਕੇ ਨੂੰ ਰਾਤ ਨੂੰ ਛੱਡ ਦਿੱਤਾ ਗਿਆ ਔਰ ਹਾਲੇ ਤੱਕ ਗਰਾਊਂਡ ਤੇ ਸਾਨੂੰ ਕੋਈ ਸੂਚਨਾ ਨਹੀਂ ਆ ਰਹੀ ਵੀ ਕੀ ਬਣ ਰਿਹਾ ਹੈ। ਔਰ ਇਸ ਨਾਲ ਜੋ ਸਮਾਜ ਸੇਵੀ ਨੇ, ਜੋ ਸੇਵਾ ਕਰਨਾ ਚਾਹੁੰਦੇ ਨੇ ਜਾਂ ਇਸ ਤਰ੍ਹਾਂ ਦਾ ਮੁੱਦਾ ਕੋਈ ਨਹੀਂ ਉਠਾਉਣਾ ਚਾਹੁੰਦਾ, ਸਮਾਜ ਸੇਵੀ ਅਸੀਂ ਮੇਰੇ ਸਾਥੀਆਂ ਨੇ ਚੱਕਿਆ ਹੈ, ਲੇਕਿਨ ਇਹਨਾਂ ਦਾ ਮਨੋਬਲ ਪੁਲਿਸ ਨੇ ਤੋੜਿਆ ਹੈ, ਨਾ ਕਿ ਜੋੜਿਆ।
ਤੇ ਉਹ ਜਿਹੜਾ ਇਹ ਸਮਾਨ ਫੜਿਆ ਗਿਆ ਸੀ, ਇਹ ਸਮਾਨ ਕਿੰਨਾ ਕੁ ਸੀ?
ਕਾਫੀ ਸੀ, ਗਠੜੀ ਇੱਕ ਸੀ, ਅਲੱਗ ਅਲੱਗ ਵੀ ਸੀ, ਸੈਂਕੜਿਆਂ ਸੀਗੀਆਂ, ਘੱਟ ਨਹੀਂ ਸੀਗੀਆਂ।
ਦੱਸੋ, ਇਹ ਜਿਹੜਾ ਤੁਹਾਡੇ ਸਾਹਮਣੇ ਖੁਲਾਸਾ ਅਬੋਹਰ ਦੇ ਉੱਘੇ ਸਮਾਜ ਸੇਵੀ ਨੇ ਕੀਤਾ, ਕਿਵੇਂ ਪੰਜਾਬ ਬਚੇਗਾ, ਕਿਵੇਂ ਪੰਜਾਬ ਦੀ ਜਵਾਨੀ ਬਚੇਗੀ? ਬੜਾ ਵੱਡਾ ਸਵਾਲ ਏ। ਇੱਕ ਮੁੰਡਾ ਸਿਰਿੰਜ ਲਾ ਕੇ ਨਸ਼ਾ ਕਰ ਰਿਹਾ ਹੈ, ਹੋ ਸਕਦਾ ਜੇ ਵੱਧ ਡੋਜ਼ ਮਿਲਦੀ ਤੇ ਜਿਵੇਂ ਅੱਗੇ ਮੁੰਡੇ ਰੋਜ਼ ਫੁੜਕ ਰਹੇ ਨੇ, ਉਹ ਵੀ ਫੁੜਕ ਜਾਂਦਾ, ਅੰਦਰ ਮਰ ਜਾਂਦਾ। ਪਰ ਉਹਦੀ ਨਿਸ਼ਾਨਦੇਹੀ ਤੇ ਜੇ ਨਾ ਜ਼ਖੀਰਾ ਫੜਿਆ ਤੇ ਜਿਹੜਾ ਸਾਡਾ ਮੈਡੀਕਲ ਮਾਫੀਆ, ਮੈਂ ਕਹਾਂਗਾ ਅੱਗੇ ਪਿੱਛੇ ਜਾਂ ਜਗਰਾਉਂ ਵਾਲਾ ਡਰੱਗ ਤਸਕਰ ਕਰੋੜਾਂ ਰੁਪਏ ਉਹਦੇ ਕੋਲ ਫੜੇ ਗਏ ਨੇ, ਤੇ ਇਹਨਾਂ ਡਰੱਗ ਤਸਕਰਾਂ ਦੀ ਵੱਡੇ ਪੱਧਰ ਤੇ ਜਾਂਚ, ਮੈਂ ਤਾਂ ਨਾ ਸੈਂਟਰ ਦੀਆਂ ਏਜੰਸੀਆਂ ਤੋਂ ਜਾਂਚ ਹੋਣੀ ਚਾਹੀਦੀ ਹੈ। ਨਾ ਗੰਦ ਪਾਤਾ। ਤੇ ਸਾਡੀ ਪੁਲਿਸ ਏ, ਉਹ ਕਹਿੰਦੀ ਏ ਮੈਡੀਕਲ ਵਾਲਿਆਂ ਦਾ ਕੰਮ ਹੈ, ਡਰੱਗ ਇੰਸਪੈਕਟਰ ਦਾ ਕੰਮ ਹੈ, ਡਰੱਗ ਇੰਸਪੈਕਟਰਾਂ ਦਾ ਨਸ਼ਾ ਹੈ ਹੀ ਨਹੀਂ। ਐਵੇਂ ਤਮਾਸ਼ਾ ਨਾ ਕਰੋ, ਕੋਈ ਫਾਇਦਾ ਨਹੀਂ ਲੋਕਾਂ ਦੇ ਘਰ ਛੋਟੇ ਮੋਟਿਆਂ ਦੇ ਢਾਉਣ ਦੇ। ਜਿਹੜੇ ਤੁਹਾਡੇ ਆ ਵੱਡੇ, ਮੈਂ ਇਹ ਸਮਗਲਰ ਕਹਾਂਗਾ, ਜਿਨ੍ਹਾਂ ਨੇ ਗੰਦ ਪਾ ਕੇ ਰੱਖਤਾ। ਇਹ ਤੁਹਾਨੂੰ ਸਾਰੇ ਸੱਜਣਾ ਨੂੰ, ਪੰਜਾਬ ਦੇ ਵਾਸੀਆਂ ਨੂੰ, ਕੋਈ ਆ ਸਾਹਮਣੇ ਸ਼ਖਸ ਜਿਹੜਾ ਬੈਠਾ ਜਿੰਦੇ ਤੇ ਲੋਕ ਵਿਸ਼ਵਾਸ ਕਰਦੇ ਨੇ, ਉਹਦੇ ਮੂੰਹੋਂ ਇਹ ਜਿਹੜੀ ਕਹਾਣੀ ਸੁਣਵਾਈ ਏ ਤੇ ਮੈਨੂੰ ਅਫਸੋਸ ਏ, ਇਹੀ ਡੀਆਈਜੀ Harmanbir Singh Gill ਜਿੱਦਣ ਫਿਰੋਜ਼ਪੁਰ ਆਇਆ ਸੀ, ਮੈਂ ਕਿਹਾ ਯਾਰ ਤਿੰਨ ਜ਼ਿਲ੍ਹਿਆਂ 'ਚ ਤਾਂ ਧੱਕ ਪੈ ਜਾਏਗੀ, ਪਰ ਜਦੋਂ ਐਸਐਸਪੀ ਸੀ ਉਦੋਂ ਇਹਦੀ ਜਿਹੜੀ ਧੱਕ ਦੇਖਦੇ ਸਾਂ, ਜਦੋਂ ਦਾ ਡੀਆਈਜੀ ਬਣਿਆ ਮੈਨੂੰ ਦੁੱਖ ਏ ਉਹ ਧੱਕ ਨਹੀਂ ਦਿਸ ਰਹੀ, ਤੇ ਫਾਜ਼ਿਲਕਾ ਵਾਲਿਆਂ ਦੀ ਤਾਂ ਧੱਕ ਦਿਸਣੀ ਕੀ ਏ, ਜਿੰਦਾ ਨਤੀਜਾ ਅਬੋਹਰ ਲੁੱਟਾਂ ਖਸੁੱਟਾਂ ਵਿੱਚ ਮੋਹਰੀ ਹੋ ਗਿਆ, ਜਿੱਥੇ ਨੌਜਵਾਨ ਰੋਜ਼ ਮਰ ਰਹੇ ਨੇ, ਇੱਥੇ ਦੋ ਟਕੇ ਦਾ ਬੰਦਾ ਨਹੀਂ ਆ ਕੇ ਕਿਸੇ ਨੂੰ ਗੋਲੀ ਮਾਰਦੇ, ਕੋਈ ਭਰੋਸਾ ਨਹੀਂ ਕਿਸੇ ਦੀ ਜ਼ਿੰਦਗੀ ਦਾ। ਪਰ ਅਫਸੋਸ ਏ ਸਾਡਾ ਜਿਹੜਾ ਸਰਕਾਰ ਏ, ਪ੍ਰਸ਼ਾਸਨ ਏ, ਇਹ ਇਹਨਾਂ ਦੇ ਨਾਲ ਹੀ ਕੋਈ ਚੀਜ਼ ਨਹੀਂ। ਧੰਨਵਾਦ।